ਆਓ ਸਾਰੇ ਆਪਾਂ ਰਲ ਕੇ ਸਨਮਾਨ ਦੇ ਵਿੱਚ ਸ਼ਾਮਲ ਹੋਈਏ ਫਰਿਆਦ ਦੀ ਚੜ੍ਹਦੀ ਕਲਾ ਦੇ ਲਈ ਔਰ ਫਰਿਆਦ ਦੀਆਂ ਖੁਸ਼ੀਆਂ ਵਿੱਚ ਸ਼ਾਮਲ ਹੋਈਏ।
ਲਓ ਜੀ, ਬਹੁਤ ਹੀ ਵਧੀਆ, ਬਹੁਤ ਹੀ ਵਧੀਆ ਕੁਸ਼ਤੀ ਕਲਾ ਦਾ ਪ੍ਰਦਰਸ਼ਨ ਤੁਹਾਡੇ ਸਾਹਮਣੇ, ਕਿਉਂਕਿ ਅਸੀਂ ਸਮਝਦੇ ਸੀ ਵੀ ਜਿਹੜਾ ਸਾਡਾ ਫਾਈਨਲ ਆ, ਸਾਰੇ ਲੋਕ ਦੇਖਣ ਦੇ ਉਤਾਵਲੇ ਆ ਤੇ ਲੋਕ ਕੁਸ਼ਤੀ ਬਹੁਤ ਵਧੀਆ ਕੁਸ਼ਤੀ ਹੋ ਰਹੀ ਆ।
ਇਧਰ ਲਾਲੀ ਵੀ ਗੇੜਾ ਲਾ ਰਿਹਾ ਹੈ, ਲਾਲੀ ਲਈ ਵੀ ਤਾੜੀਆਂ ਮਾਰ ਦਿਓ। ਉਹ ਬੁਲਟ ਮੇਰੇ ਵੀਰੋ ਜਿਹੜਾ ਅੱਜ ਪਹਿਲੀ ਵਾਰ ਕਬੱਡੀ ਵਿੱਚ ਦਿੱਤਾ ਗਿਆ ਲਾਲੀ ਸੁਰਖਪੁਰ ਨੂੰ, ਲਾਲੀ ਵਾਸਤੇ ਵੀ ਜ਼ੋਰਦਾਰ ਤਾੜੀਆਂ ਮਾਰ ਦਿਓ।
ਇੰਟਰਨੈਸ਼ਨਲ ਦੋਨੋਂ ਪਹਿਲਵਾਨ ਆ, ਗੁਰਸੇਵਕ ਘੁੱਦਾ ਵੀ ਏਸ਼ੀਆ ਦਾ ਮੈਡਲਿਸਟ ਆ ਤੇ ਦੂਸਰੇ ਪਾਸੇ ਸੰਦੀਪ ਮਾਨ ਵੀ ਏਸ਼ੀਆ ਦਾ ਮੈਡਲਿਸਟ ਆ। ਤੇ ਇਸ ਸਾਲ ਦੋਨੋਂ ਪਹਿਲਵਾਨ ਆਪਣੇ ਆਪਣੇ ਵਜਨ ਦੇ ਚੈਂਪੀਅਨ ਆ। ਗੁਰਸੇਵਕ ਨੇ ਇਸ ਸਾਲ ਆਪਣੇ ਦੋਨਾਂ ਸਟਾਈਲਾਂ ਦੇ ਵਿੱਚ, ਗ੍ਰੀਕੋ ਰੋਮਨ ਦੇ ਵਿੱਚ ਤੇ ਫ੍ਰੀ ਸਟਾਈਲ ਦੇ ਵਿੱਚ ਗੋਲਡ ਮੈਡਲ ਜਿੱਤੇ ਪੰਜਾਬ ਦੇ ਲਈ। ਤੇ ਦੂਸਰੇ ਪਾਸੇ
ਲਓ ਹੁਣ ਗੇੜਾ ਫਰਿਆਦ ਦਾ ਸਕਾਰਪੀਓ ਗੱਡੀ ਦੇ ਨਾਲ। ਫਰਿਆਦ ਬਹੁਤ ਵੱਡੀ ਮੁਬਾਰਕਬਾਦ ਹੈ ਸਾਡੇ ਭਰਾ ਨੂੰ, ਜਿਉਂਦਾ ਵਸਦਾ ਰਵੇ ਫਰਿਆਦ, ਜਵਾਨੀਆਂ ਮਾਣੇ, ਕਬੱਡੀ ਦਾ ਹੋਰ ਵੀ ਵੱਡਾ ਮੱਲ ਬਣੇ।
ਬਹੁਤ ਹੀ ਵਧੀਆ ਕੁਸ਼ਤੀ ਕਲਾ ਦਾ ਪ੍ਰਦਰਸ਼ਨ। ਤੇ ਅਜੇ ਤੱਕ 2-3 ਦਾ ਸਕੋਰ ਆ, 2 ਅੰਕ
ਆਉਣ ਵਾਲੇ ਦਿਨਾਂ ਵਿੱਚ ਵੱਡੇ ਰਿਕਾਰਡ ਜਿਹੜੇ ਫਰਿਆਦ ਦੇ ਨਾਂ ਹੋਣ।
1 ਮਿੰਟ ਦਾ ਸਮਾਂ
ਨੇ ਸੰਦੀਪ ਦੇ,
ਸਾਡੀ ਖੇਡ ਕਬੱਡੀ ਦਾ ਫਰਿਆਦ
ਸਮਾਪਤ, 2 ਮਿੰਟ
3 ਅੰਕ
ਹੋ
ਕੁਸ਼ਤੀ ਦੇ
ਨੇ
ਅੱਜ ਸਕਾਰਪੀਓ ਦੇ ਨਾਲ ਮਾਨ ਸਨਮਾਨ
ਬਾਕੀ।
ਗੁਰਸੇਵਕ ਦੇ।
ਫਰਿਆਦ ਅਲੀ, ਫਰਿਆਦ ਅਲੀ ਜਨਾਬ ਫਕੀਰ
ਬਹੁਤ ਹੀ ਵਧੀਆ ਕੁਸ਼ਤੀ ਕਲਾ ਦਾ ਪ੍ਰਦਰਸ਼ਨ ਤੁਹਾਡੇ
ਰੈੱਡ ਕਾਸਟਮ ਵਾਲੇ
ਹੁਸੈਨ ਨੂੰ
ਸਾਹਮਣੇ,
ਪਹਿਲਵਾਨ ਦੇ 2 ਪੁਆਇੰਟ,
ਮੇਰੇ ਵੀਰੋ,
ਦੋਨੋਂ ਪਹਿਲਵਾਨ ਜ਼ੋਰ ਅਜ਼ਮਾਈ ਕਰ ਰਹੇ ਹਨ।
ਬਲੂ ਕਾਸਟਮ ਵਾਲੇ ਦੇ 3 ਪੁਆਇੰਟ।
ਉਹਨਾਂ ਦੇ ਸਾਰੇ ਪਰਿਵਾਰ ਨੂੰ ਬਹੁਤ ਵੱਡੀ ਮੁਬਾਰਕਬਾਦ ਹੈ।
ਆਏ ਟਾਈਟਲ ਜਿੱਤਣੇ ਤੋਂ ਬੜਾ ਸ਼ਾਨੇ ਸ਼ੌਕਤ ਵਾਲਾ ਜੇ ਟਾਈਟਲ ਹੈ ਪੰਜਾਬ ਕੇਸਰੀ, ਪੰਜਾਬ ਦਾ ਬੜਾ ਪਹਿਲਵਾਨ ਜਿਹੜਾ ਆ ਇਹ ਬਣਦਾ ਹੈ ਪੰਜਾਬ ਕੇਸਰੀ ਵਾਲਾ।
ਫਾਈਨਲ ਮੈਚ ਦੀਆਂ ਟੀਮਾਂ ਆ ਜਾਣ ਕਿਰਪਾ ਕਰਕੇ,
1.5 ਮਿੰਟ ਦਾ ਸਮਾਂ ਬਾਕੀ ਵੀ ਕੁਸ਼ਤੀ ਦਾ।
ਤਕਰੀਬਨ ਜਿੰਨੇ ਪੰਜਾਬ ਦੇ ਸਾਡੇ ਰੁਸਤਮ ਪਹਿਲਵਾਨ ਸੀ ਇਸ ਵਿੱਚ ਹਿੱਸਾ ਲਿਆ ਤੇ ਅਖੀਰ ਦੇ ਵਿੱਚ ਫਾਈਨਲ ਵਿੱਚ ਪਹੁੰਚੇ ਸਨ ਦੋਨੋਂ ਪਹਿਲਵਾਨ।
ਫਾਈਨਲ ਮੈਚ ਦੀਆਂ ਟੀਮਾਂ।
ਤੇ ਇੱਕ ਅੰਕ ਲਿਆ ਹੋਰ, 2-4 ਦਾ ਸਕੋਰ ਬਈ।
ਲੋ ਜ਼ੋਰਦਾਰ ਤਾੜੀਆਂ ਮਾਰੋ ਫਰਿਆਦ ਦੇ ਲਈ। ਵੱਡੀ ਗੱਡੀ ਦੇ ਨਾਲ ਫਰਿਆਦ ਦਾ ਸਨਮਾਨ ਹੋ ਚਿੱਟੇ ਕੱਛੇ ਵਾਲੇ ਦਾ, ਚਿੱਟੀ ਸਕਾਰਪੀਓ ਗੱਡੀ ਦੇ ਨਾਲ ਮਾਨ ਸਨਮਾਨ।
ਏ ਹਾਏ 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 ਹਾਏ, ਏ ਲੈ ਬਈ, ਬਹੁਤ ਹੀ ਵਧੀਆ ਬਚਾਅ ਕੀਤਾ ਗੁਰਸੇਵਕ ਨੇ, ਬਹੁਤ ਹੀ ਵਧੀਆ ਬਚਾਅ ਕੀਤਾ ਤੇ ਇੱਥੇ ਪੁਆਇੰਟ ਲੈ ਵੀ ਸਕਦਾ ਸੀ, ਲੇਕਿਨ ਇੰਨਾ ਵਧੀਆ ਬਚਾਅ ਕੀਤਾ ਗੁਰਸੇਵਕ ਨੇ।
ਜ਼ੋਰਦਾਰ ਤਾੜੀ ਹੈ, ਹੋ ਜ਼ੋਰਦਾਰ ਤਾੜੀਆਂ ਫਰਿਆਦ ਦੇ ਲਈ, ਬਹੁਤ ਵੱਡਾ ਸਨਮਾਨ ਫਰਿਆਦ ਅਲੀ ਦਾ, ਫਰਿਆਦ ਅਲੀ ਦਾ ਵੱਡਾ ਸਨਮਾਨ।
ਅਜੇ ਤੱਕ 2-4 ਦੇ ਨਾਲ ਜਿੱਤਦਾ ਹੋਇਆ।
ਲਓ ਜੀ, 1 ਮਿੰਟ ਕੁਸ਼ਤੀ ਦਾ
ਨਵੀਂ ਸੁਖਰਾਜ ਤੋਂ ਵੀ ਚੰਦ
ਬਹੁਤ ਹੀ ਵਧੀਆ,
ਸਮਾਂ ਬਾਕੀ।
ਬੋਲ ਸਾਂਝੇ ਕਰਦੇ ਫਰਿਆਦ ਦੇ ਸਨਮਾਨ ਦੇ ਲਈ।
ਬੜਾ ਜ਼ੋਰ ਅਜ਼ਮਾਈ ਕਰ ਰਹੇ, ਬੜਾ ਟਿਕ ਕੇ ਲੜ ਰਿਹਾ ਗੁਰਸੇਵਕ ਵੀ ਆਪਣਾ ਬੈਲੈਂਸ ਰੱਖ ਕੇ, ਕਿਉਂ ਕੁਸ਼ਤੀ ਦੇ ਵਿੱਚ ਬੈਲੈਂਸ ਖਰਾਬ ਕਰਨਾ ਜਿਹੜਾ ਕੁਸ਼ਤੀ ਦੀ ਕਾਰੀਗਰੀ ਹੁੰਦੀ ਆ, ਆਪਣਾ ਬੈਲੈਂਸ ਕਾਇਮ ਰੱਖਣਾ ਤੇ ਦੂਸਰੇ ਦਾ ਬੈਲੈਂਸ ਖਰਾਬ ਕਰਨਾ।
50 ਸੈਕਿੰਡ ਕੁਸ਼ਤੀ ਦੇ ਬਾਕੀ ਜੀ।
ਹੈਲੋ, ਹਾਂਜੀ, ਜਿੱਥੋਂ ਜਿੱਥੋਂ ਵੀ ਫਰਿਆਦ ਲੰਘ ਰਿਹਾ, ਇੱਕ ਵਾਰ ਤਾੜੀ ਜ਼ੋਰਦਾਰ ਮਾਰ ਦਿਓ।
2-4 ਦਾ ਸਕੋਰ ਹੈ ਹੁਣ ਤੱਕ ਦਾ। ਟਾਈਮ ਵੀ ਵੈਸੇ ਥੋੜਾ ਰਹਿ ਗਿਆ ਮੇਰੇ ਖਿਆਲ 'ਚ।
ਸਾਰੀ ਸੰਗਤ ਨੂੰ ਬੇਨਤੀ ਹੈ, ਤਾੜੀ ਜ਼ੋਰਦਾਰ ਮਾਰ ਦਿਓ, ਕਿਉਂਕਿ ਮਿਹਨਤ ਹੈ, ਮਿਹਨਤ ਕੀਤੀ ਮੁੰਡੇ ਨੇ ਔਰ ਵੱਡਾ ਨਾਮ ਬਣਾਇਆ ਹੈ।
ਬਹੁਤ ਹੀ ਵਧੀਆ, ਏ ਭਾਈ ਬੜਾ ਅਟੈਕ ਵਧੀਆ ਕੀਤਾ, ਲੇਕਿਨ ਕਿਉਂਕਿ ਉਹ ਵੀ ਭਾਰ ਨਾ ਦਵਾਉਣਾ
30 ਸੈਕਿੰਡ ਬਾਕੀ ਕੁਸ਼ਤੀ ਦੇ ਵੀ।
ਫਾਈਨਲ ਮੈਚ ਦੀਆਂ ਦੋਨੇ ਟੀਮਾਂ ਨੂੰ ਵੀ ਬੇਨਤੀ ਹੈ, ਉਹ ਵੀ ਜਲਦੀ ਨਾਲ ਹੀ ਫਾਈਨਲ ਵਿੱਚ ਮੈਦਾਨ ਵਿੱਚ ਆ ਜਾਣ।
ਚਾਹੁੰਦਾ ਇੱਥੋਂ। ਹਾਂ,
ਫਾਈਨਲ ਮੈਚ ਦੀਆਂ ਦੋਨੇ ਟੀਮਾਂ।
ਹਾਏ ਹਾਏ ਹਾਏ, ਏ ਲੈ ਵੇ, ਬਹੁਤ ਹੀ ਵਧੀਆ ਬਚਾਅ ਫੇਰ ਕੀਤਾ, ਬੜਾ ਵਧੀਆ ਅਟੈਕ ਕੀਤਾ ਸੀ।
ਉਧਰ ਫਰਿਆਦ ਜਿਹੜਾ ਗੇੜਾ ਲਾ ਰਿਹਾ, ਜਿੱਥੋਂ ਵੀ ਲੰਘ ਰਿਹਾ, ਤਾੜੀ ਮਾਰ ਦਿਓ। ਸੰਗਤ ਨੂੰ ਬੇਨਤੀ ਜ਼ੋਰਦਾਰ।
ਏ ਲੈ ਵੇ, ਇੱਥੇ ਦੇਖੀਏ ਕੀ ਨਿਕਲਦਾ। ਗਿੱਟੇ ਦਾ ਬਹੁਤ ਵਧੀਆ ਅਟੈਕ, ਲੇਕਿਨ ਉਹਨੂੰ ਪਤਾ ਭਾਰ ਰੱਖਣ ਦਾ, ਕਿੱਥੇ ਭਾਰ ਰੱਖਣਾ ਬਚਾਅ ਲਈ।
5 ਸੈਕਿੰਡ ਬਾਕੀ।
ਕਿ ਕੋਲ ਕੋਈ 5 ਸੈਕਿੰਡ ਬਾਕੀ ਆ, ਲੇਕਿਨ ਗੁਰਸੇਵਕ ਵੀ ਬਹੁਤ ਵਧੀਆ ਕੁਸ਼ਤੀ ਲੜਿਆ, ਬੜੀ ਅਕਲ ਨਾਲ ਲੜਿਆ। 5 ਸੈਕਿੰਡ ਬਾਕੀ ਆ।
ਲਓ ਜੀ, ਸਮਾਂ ਸਮਾਪਤ ਤੇ ਇਸ ਸਾਲ ਦਾ ਪੰਜਾਬ ਕੇਸਰੀ ਬਣਿਆ ਗੁਰਸੇਵਕ ਸਿੰਘ, BSF ਦਾ ਪਹਿਲਵਾਨ। ਜ਼ੋਰਦਾਰ ਤਾੜੀਆਂ ਬਈ।
ਪ੍ਰਾਈਜ਼ ਡਿਸਟ੍ਰੀਬਿਊਸ਼ਨ ਵਾਸਤੇ ਪਹਿਲਾਂ ਬਾਲ ਕੇਸਰੀ ਦੇ ਪਹਿਲਵਾਨ ਮੈਦਾਨ 'ਚ ਪਹੁੰਚ ਜਾਣ, ਇਸ ਤੋਂ ਬਾਅਦ ਪੰਜਾਬ ਕੇਸਰੀ ਦੇ ਪਹਿਲਵਾਨ ਤਿਆਰ ਰਹਿਣ। ਸੋ ਪਹਿਲਾਂ ਅਸੀਂ ਪ੍ਰਾਈਜ਼ ਡਿਸਟ੍ਰੀਬਿਊਸ਼ਨ ਕਰਨ ਜਾ ਰਹੇ ਹਾਂ ਜਿਹੜੇ ਬਾਲ ਕੇਸਰੀ।